ਇੱਥੇ ਕੇ ਨਹੀਂ ਦੀ ਪੈਦਾ
ਮੁੱਲ ਤਾਂ ਤੜਕੇ ਵੀ ਲਾਇਆ, ਵੇਚ ਲਾ ਹਿਸਾਬ ਨਾਲ।
ਚੱਲ ਕੋਈ ਨੀ, ਮੁੱਲ ਕਰ ਲੈਣ ਦੇ।
ਨਹੀਂ, ਸਹੀ ਮੁੱਲ ਦੇ ਵਿਕਣਾ।
ਕੋਈ ਕੋਈ
ਕੀ ਮੁੱਲ ਕਰਦਾ ਬਾਈ? ਯਾਰ ਤੈਨੂੰ ਹੁਣ ਸਾਰਿਆਂ ਨੂੰ ਪਤਾ ਹੀ ਆ ਕਿੰਨੇ ਕਹਾਣੀ ਵੀ ਆ।
ਨਹੀਂ, ਮਾੜਾ- ਮਾੜਾ ਦੱਸ ਦੇ, ਮੈਨੂੰ ਤਾਂ ਪਤਾ ਹੈਗੀ।
ਮੇਮਣਾ ਕਿਹੜਾ ਆਉਣਾ, ਦੇਖ ਲਓ ਆ ਪੂਰਾ ਮੰਡੀਆਂ ਦਾ ਸਟਾਰ ਖੜਾ। ਅਜੇ ਤਾਂ ਮੈਂ ਤਾਂ ਇੱਕ ਅੱਧੀ ਮੰਡੀ ਆਉਣਾ।
ਅੱਜ ਚਿੱਟਾ ਜਿਹਾ ਮੇਮਣਾ ਦਾ ਉਰਲਾ।
ਸਟਾਰ ਰੁਪਏ ਲਵਾਉਣਾ ਸੀ, ਮੰਨਿਆ ਨਹੀਂ।
ਕਿੰਨੇ ਮੰਗੇ ਨੇ ਓਏ?
ਚੌਵੀ।
ਕੋਈ ਨੀ।
ਆਪਾਂ ਨਾ ਝੂਠ ਬੋਲੀਏ।
ਹਾਂ।
ਫੇਰ ਵਧੀਆ ਲੱਗ ਗਏ ਮੇਰੀ ਤੱਕ ਤੇ ਥੱਲੇ ਆ।
ਇਹਦੀ ਪੰਦਰਾਂ
ਸਾਢੇ ਅਠਾਰਾਂ ਹਜ਼ਾਰ ਵੇਚ ਕੇ ਰਾਜੀ ਬਾਈ ਤੂੰ?
ਨਾ ਤੜਕੇ ਨੂੰ ਲਵਾ- ਲਵਾਏ ਨੇ ਰੁਪਈਏ।
ਹਾਂ, ਬੋਲ ਬੋਲ। ਵਿੱਚੋਂ ਤੇਰੀ ਮਿਹਨਤ ਆ, ਸਾਢੇ ਅਠਾਰਾਂ ਦਾ ਸੌਦਾ ਕਰਨਾ ਕਰ ਲਾ।
ਹਾਂ।
ਤੁਹਾਡੇ ਕੋਲ ਹੋਰ ਆ ਕੋਈ?
ਲੈ ਕੇ ਲੈ
ਤੜਕੇ ਉਹ ਯਾਰ ਸੋਲਾਂ ਹਜ਼ਾਰ ਦੀ।
ਉਹ ਤਾਂ ਗਿਆ ਚਲਾ।
ਚੱਲ ਸੋਲਾਂ ਕਹਿੰਦਾ ਤਾਂ ਸੋਲਾਂ ਦੀ ਆਉਣਗੇ। ਫੇਰ ਕਿੰਨੇ ਦੀ ਪਾਉਣੀ ਆ?
ਕਾਲੀ ਆ।
ਕਿੰਨੇ ਦੀ ਪਾਉਣੀ ਆ?
ਦੱਸ।
ਵੀਹ ਹਜ਼ਾਰ ਦੀ ਤੂੰ ਲੈਣੀ
ਨਹੀਂ, ਫਿਰ ਇਹਦੇ ਨਹੀਂ, ਇਹਦੇ ਨਹੀਂ।
ਪੇਸ਼ ਕਾਰਡ ਆ ਯਾਰ।
ਚਲੋ ਠੀਕ ਹੈ ਫਿਰ ਤਾਂ ਫਰਕ ਜ਼ਿਆਦਾ।
ਕਿੰਨੇ ਦਾ ਲਾਤਾ ਇਹਨੂੰ? ਸੋਲਾਂ ਲਾਤਾ
ਉਸ ਟਾਈਮ ਮੌਕਾ ਸੀ ਤਾਂ ਸੀ ਉਹਨੂੰ।
ਤੜਕੇ ਕੋਈ ਬਾਜੀ ਨਹੀਂ ਬਚੀਗੀ।
ਉਹਨੇ ਸੰਭਾਲਿਆ ਨਹੀਂ ਮੌਕਾ।
ਦੇ ਲਾ।
ਚਲੋ।
ਆ ਰਾਣੀਆਂ ਪਾ ਦੋਗੇ ਨਾ, ਖਾ ਰਾਣੀਆਂ ਹੁਣ।
ਐਂ ਕਰ, ਹੋਰ ਕਰਦੇ ਮਾੜਾ ਜਾ।
ਕਿੰਨਾ ਕਰਦੀ ਹੋਰ ਮਾੜਾ?
ਬੋਲ ਤੂੰ ਫਿਰ।
ਬਬਲੀ ਸਾਈ ਦੇਈ।
ਤੁਸੀਂ ਕਿੰਨੇ ਲਾਏ ਨੇ?
ਮੈਂ ਆਪੇ ਲਾ ਦੂੰਗਾ ਬਬਲੀ ਨੂੰ ਕੀ ਕਹਿਣਾ। ਉਹ ਮੁੰਡਿਆ, ਸਾਈ ਕੱਢ।
ਬਹੁਤ ਨਹੀਂ ਚੱਕਦਾ ਅੱਖਾਂ ਤਾਂ।
ਲੈ ਚੱਕੂ ਕਿਵੇਂ ਨਾ?
ਕਾਂ ਕਾਂ ਕਰ ਦਿੰਦਾ।
ਹਾਂ, ਤਾਂ ਕਰ ਹੁਣ ਤਾਂ।
ਪੱਕੀ ਆ ਥੋੜੀ ਜਿੰਨੀ ਤਾਂ ਜਿੰਨੇ ਬਾਈ ਆ ਕਈ ਵੀਹ ਆ।
ਘਰੇ ਬਜ਼ੁਰਗ ਹੈਗੇ ਆ? ਘਰੇ ਬਜ਼ੁਰਗ, ਸੁਣ ਬੋਲੀ ਨਾ, ਘਰੇ ਬਜ਼ੁਰਗ ਹੈਗੇ ਆ? ਜਿਉਂਦੇ ਆ? ਤੰਦਰੁਸਤ ਆ? ਦੰਦ ਕਿੰਨੇ ਕਾ ਉਹਦੇ?
ਉਹਦੇ ਤਾਂ ਪੂਰੇ ਖੜੇ ਆ।
ਪੂਰੇ ਖੜੇ ਆ। ਜਿੱਦੇ ਨਿਕਲ ਕੇ ਘਰੋਂ ਕੱਢੇਗਾ?
ਜਿੱਦੇ ਉਹ ਦੁੱਧ ਚੱਲ ਜੂਗਾ।
ਉਹ ਰੱਬ ਦੀ ਮਰਜ਼ੀ ਆ। ਨਹੀਂ, ਉਹ ਤਾਂ ਰੱਬ ਦੀ ਜਿਉਣ ਮਾਰਨ ਰੱਬ ਦੇ ਹੱਥ ਆ।
ਅੱਜ ਤਾਂ ਤੂੰ ਐ ਕਰੀ।
ਜਿਹੜੀ ਮੈਂ ਗੱਲ ਪੁੱਛਦਾ, ਮੈਨੂੰ ਉਹ ਦੱਸ।
ਐ ਕਰ, ਮੱਕੀ ਪਾ, ਕਣਕ ਪਾ, ਛੋਲੇ ਪਾ, ਜੇ ਨਾ ਨਾ ਖਾਦਾ ਮੈਂ ਪੈਸਾ ਨਹੀਂ ਲੈਂਦਾ।
ਨਹੀਂ ਨਹੀਂ, ਐ ਨਹੀਂ।
ਉਹ ਦੂਰੇ ਕਰ।
ਐ ਤਾਂ ਪਤਾ ਕੀ ਗੱਲ ਹੁੰਦੀ ਆ, ਐ ਤਾਂ ਇਹ ਭੈਣ ਦੀ ਤੂੰ ਐ ਕਰੀ, ਜਿੰਨੇ ਤੱਕ ਬਹਿੰਦੀ ਨੂੰ ਉਹਨੇ ਚੱਕੀ ਖਾਈ ਜਾਊ, ਸਾਰਾ ਕੁਝ ਖਾਈ ਜਾਊ।
ਨਹੀਂ, ਇੱਕ ਤਾਂ
ਉਹ ਬੱਕਰੀ ਬੱਕ- ਬੱਕਰੀ ਤੇ ਘੋੜੀ ਕੋਈ ਰਜਾ ਨਹੀਂ ਸਕਿਆ, ਕਿਸੇ ਦੀ ਤਾਕਤ ਨਹੀਂ ਹੈ।
ਲਾਈ ਖੜੀ ਨਾ।
ਛੋਲੇ ਦੀ ਜਮਾ ਕੇ
ਬੱਕਰੀ ਤੇ ਘੋੜੀ, ਪਰ ਜਦੋਂ ਦੰਦ ਲਾ ਜੇ ਨਾ, ਉਦੋਂ ਐ ਹੁੰਦਾ ਮਸੀ।
ਗਾਂ ਨਹੀਂ ਨਾ।
ਕਰੜੀਆਂ ਚੀਜ਼ਾਂ ਨਹੀਂ ਖਾਧੀਆਂ ਜਾਂਦੀਆਂ। ਹੋਰ ਕੋਈ ਨੂੰ ਕੋਈ ਘਰੋਂ ਨਹੀਂ ਕੱਢਦਾ ਹੁੰਦਾ ਬਜ਼ੁਰਗਾਂ ਨੂੰ ਜਾਂ ਬੱਕਰੀ ਨੂੰ।
ਇਹਨੂੰ ਭਰਨ ਦੇ।
ਲੈ ਫੜ।
ਬੱਕਰੀ ਭਰ ਜਾਂਦੇ, ਕੋਈ ਗੱਲ ਨਹੀਂ, ਬੱਕਰੀ ਇਹੀ ਦੱਸੂ।
ਪਾਉਣਾ ਕਿੰਨੇ ਦੀਆਂ ਹੁਣ ਐ ਦੱਸ।
ਯਾਰ ਮੈਂ ਤਾਂ ਤੈਨੂੰ ਕਹਤਾ ਵੀਹ ਦੀ ਪਾ ਲੈ।
ਹਾਂ, ਵੀਹ ਦੀ, ਵੀਹ ਦੀ ਲੈ ਕੇ ਇਹ ਕਿੰਨੇ ਦੀ ਵੇਚੂਗਾ ਦੰਦ ਲੱਗੇ ਵਾਲੀ?
ਤੂੰ ਦੱਸ ਦੇ, ਬੱਕਰੀ ਵੇਚ ਇਹ ਰੱਖੂਗਾ ਤਾਂ ਬੱਕਰੀ ਰੱਖਣ ਵਾਲੀ ਬੱਕਰੀ ਐ ਇਹ।
ਉਹ ਰੱਖੇ ਜਾਂ ਵਿੱਚ ਤੂੰ ਗੱਲ ਕਰ ਕੰਮ ਦੀ।
ਤੂੰ ਦੱਸ ਕੇ ਨਾ ਯਾਰ, ਮੇਰੇ ਕੋਲ ਤਾਂ
ਹੁਣ ਬੱਚਾ ਰਹਿ, ਤੂੰ ਕਹਿੰਦਾ ਸੀ ਕਿ ਬੱਚੇ ਤਿੰਨ।
ਹਾਂ, ਚਾਹੇ ਮੇਰੇ ਕੋਲ।
ਉਹ ਸੁਣ ਸੁਣ ਸੁਣ, ਇੱਕ ਮਿੰਟ ਸੁਣ, ਮੈਂ ਸਮਝਾਉਣਾ ਤੈਨੂੰ। ਇੱਕ ਮਿੰਟ ਜੀ ਕਾਕਾ ਜੀ, ਕਾਕੇ ਇੱਕ ਮਿੰਟ। ਤੂੰ ਕਹ ਬੱਕਰੇ ਸੀਗੇ ਤਿੰਨ।
ਬਾਈ ਮੈਂ
ਦੋ ਰੱਬ ਨੂੰ ਪਿਆਰੇ, ਸੁਣ, ਬੋਲਣਾ ਨਹੀਂ। ਇੱਕ ਰਹਿ ਗਿਆ ਹੁਣ।
ਹਾਂ ਹਾਂ।
ਜਦੋਂ ਇੱਕ ਰਹਿ ਗਿਆ, ਕੀਮਤ ਘਟ ਗਈ। ਇੱਕ ਤਾਂ ਬੱਚੇ ਗਏ ਦੋ ਨਾਲੋਂ, ਇੱਕ ਦੰਦ ਲਾ ਗਈ। ਹੁਣ ਬੱਕਰੀ ਦੇ ਤੂੰ ਬਾਹਲਾ ਦਿਨ ਕਹਿੰਦਾ, ਉਹ ਕੁਛ ਕਹੀ ਜਾਵੇ, ਬੱਕਰੀ ਦੇ ਬਾਰਾਂ ਹਜ਼ਾਰ ਦੀ।
ਫੇਰ ਗਾ ਇਹਨੂੰ ਕੋਈ ਦੋ ਰੋਟੀਆਂ ਇਹਨੂੰ ਵੀ ਦਿਓ।
ਓ ਯਾਰ ਬਰ ਬਰ
ਕਿਵੇਂ ਇਹ
ਓ ਯਾਰ ਦੱਸ ਬਾਰਾਂ ਬਾਰਾਂ ਦਾ ਮੇਮਣਾ ਨਹੀਂ ਦਿੰਦਾ ਕੋਈ।
ਨਹੀਂ ਆਈ ਗੜੀ ਆ ਬੱਕਰੀ ਕਾਰਡ
ਦੰਦ ਨਵੇਂ ਲਵਾ ਲਈ, ਬੁੜੇ ਵਾਲੇ ਬੁੜੇ ਦੇ ਲਾ ਦੀ।
ਇਹਨੂੰ ਮਾੜਾ ਜਿਹਾ ਹੱਥ ਲਾਈ।
ਵੇਚਣੀ ਹੁੰਦੀ ਆ।
ਸੱਪ ਸੁੱਪ ਤਾਂ ਨਹੀਂ ਇਹਦੇ ਚ ਕੋਈ ਤੱਤਾ ਤੇ ਮੈਨੂੰ ਕੋ ਫੜਾਈ ਜਾਣਾ, ਖੜ ਜਾ।
ਵੇਚਣੀ ਹੁੰਦੀ ਆ।
ਤੱਤਾ ਲੋਰਾ ਹੋ ਗਿਆ ਮਾਂ।
ਵੇਚਣੀ ਹੁੰਦੀ ਆ ਗਾਂ।
ਅ, ਵੇਚਣੀ ਆ ਉਹਨੂੰ ਵੀ ਅੱਗੇ।
ਮੈਂ ਕਿਹੜਾ ਨੱਥ
ਦੰਦ ਨਾਲ ਲਾਈ ਹੁੰਦੀ ਬੱਕਰੀ, ਕੋਈ ਨਸਲ ਦੀ ਘੱਟ ਨਹੀਂ ਹੈ, ਕੋਈ ਕੁਆਲਿਟੀ ਦੀ ਘੱਟ ਨਹੀਂ।
ਇੱਕ ਮਿੰਟ, ਮੈਂ ਤੁਹਾਡੀ ਗੱਲ ਨਾਲ ਸਾਰਿਆਂ ਨੂੰ ਸਹਿਮਤ ਆ। ਦੇਖੋ, ਮੈਂ ਤੁਹਾਡੇ ਤੋਂ ਭੱਜਦਾ ਨਹੀਂ।
ਹਾਂ।
ਤੁਸੀਂ ਇੰਨੇ ਬੰਦੇ ਖੜੋ, ਰੱਬ ਲੱਗਦੀ ਗੱਲ ਕਰਿਓ ਵੀ ਦੱਸ ਇਹ ਬੱਕਰੀ ਹੈ, ਹੁਣ ਜੇ ਤੂੰ ਮੇਮਣਾ ਉਹ ਆਹ ਛੋਟੀ ਜਿਹੀ ਬੱਕਰੀ ਆ ਦੇ ਲੈ, ਸਾਢੇ ਬਾਰਾਂ ਹਜ਼ਾਰ ਦੀ ਉਹਨੇ ਲਈ ਹੈ, ਮੈਨੂੰ ਚੌਦਾਂ ਹਜ਼ਾਰ ਦਾ ਪਈ ਆ ਖੜੀ ਆ। ਲੈ ਇਹਦੇ ਮਗਰ ਲੈਣ ਨਹੀਂ ਦੇਣ ਨਹੀਂ ਦੁੱਧ ਨਹੀਂ, ਥੱਲੇ ਕੋਈ ਮੇਮਣਾ ਨਹੀਂ ਇਹਦੇ ਮਗਰ। ਆ ਖੜਾ ਮਿੱਠੂ ਹੀ, ਮਿੱਠੂ ਨਹੀਂ ਪੁੱਛ ਲੈ, ਉਹ ਬੰਦਿਆਂ ਤੋਂ ਲਈ ਹੈ।
ਹਾਂ ਬੋਲੀ।
ਚਲੋ ਵੀਡੀਓ ਲੰਮੀ ਹੋ ਗਈ ਤੇ ਸ਼ਾਰਟ ਗੱਲ ਦੱਸ
ਲੰਮੀ ਹੋਈ ਹੈ। ਮੈਂ ਤੁਹਾਨੂੰ ਦੱਸਤਾ ਵੀ ਯਾਰ ਮੇਰੀ ਗੱਲ।
ਤਾਂ ਵੇਚਣੀ ਆ ਤਾਂ ਇਹ।
ਕਿੰਨੀਆਂ ਰੱਖੀ ਜਾਵਾਂ ਘਰੇ।
ਨਹੀਂ ਚਲੋ ਰਹਿਣ ਦੋ, ਨਹੀਂ ਬਣਦਾ, ਨਹੀਂ ਸੌਦਾ, ਦੂਰ ਆ, ਦੂਰ ਆ ਬਾਹਲਾ।
ਦੂਰ ਆ ਸਫਰ।
ਤੇ ਮੂਹਰੇ ਵੀ ਮੈਂ ਦੋ ਤਿੰਨ ਹਜ਼ਾਰ ਨਫਾ ਲੈਂਦਾ।
ਦੰਦਾਂ ਦੇ ਫਿਰ ਦੰਦਾਂ ਦੇ ਘਟਾ ਲਾ।
ਦੰਦਾਂ ਦਾ ਕਰਕੇ ਨਹੀਂ, ਦੰਦਾਂ ਘਟਾਉਣ ਦੀ ਗੱਲ ਨਹੀਂ।
ਫੜ
ਆਇਆ।
ਲੈ ਫੜ।
ਉਹ ਨਹੀਂ ਮੰਗਾ।
ਆਇਆ ਵੇ ਹੁਣ।
ਚੱਲ ਫੜ ਫਿਰ ਹੁਣ ਆ ਜਾ।
ਬਾਈ ਆਪਣੇ
ਉਹ ਭਈਆ ਹੁਣ ਵਿਚਾਰੇ ਵੀ ਮਹਾ ਵੇਚਣੀ ਹੁੰਦੀ ਆ।
ਇਹਨੇ ਵੀ ਵੇਚਣੀ ਆ ਅੱਗੇ ਯਾਰ।
ਮੈਂ ਵੀ ਵੇਚਣੀ ਆ, ਮੈਂ ਕਿਹੜਾ ਭੈਣ ਵੀ ਰੱਖਣਾ ਆ, ਮੈਂ ਵੇਚਣੀ ਆ।
ਮੈਂ ਦੰਦੀ ਵਾੜਾ ਦਾ ਓਏ।
ਮੈਂ ਤਾਂ ਆਖਿਆ ਕਿਤੇ ਪੜਨ ਲਾਉਣ ਆਇਆ ਵੀ ਇੱਥੇ ਸਕੂਲ ਆ।
ਕੀ ਪਤਾ ਹੁਣ ਆਦਾ ਇੱਧਰ ਟੈਂਟ ਲਾਏ ਨੇ, ਪਾਣੀ ਲਾਉਣੇ ਆਪਾਂ।
ਚੱਲ ਦੱਸ ਹੁਣ ਪਾਉਣਾ ਹੈ? ਕਿੰਨੇ ਦੀ ਪਾਉਣਾ? ਹਾਂ ਨਾ
ਬਸ।
ਦੱਸ।
ਹੋਰ ਦੇਖ ਲੈਂਦੇ ਆ ਹੋਰ ਬਾਈ।
ਬੋਲ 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 ਬੋਲ।
ਦੇਖ ਲਓ, ਕੋਈ ਗੱਲ ਨੀ।
ਬਾਈ ਕੋਲੇ ਹੋਰ ਹੋਊ।
ਹੋਰ ਦੇਖ ਦੇਖ ਲੈ ਕਿੰਨੀਆਂ ਖੜੀਆਂ।
ਕੋਈ ਹੋਰ ਤੇਰੇ ਕੋਲ ਤੂੰ ਦੇ ਦੇ। ਆ ਦੇਖ ਯਾਰ, ਇੱਧਰ ਦੇਖ।
ਜਿਹੜੀ ਤੁਹਾਡੇ
ਉਹ ਦੁੱਧ ਵਾਲੀ ਆ ਗੱਲੇ ਵਾਲੀ।
ਆ ਮਿੱਠੂ ਕੋਲੇ ਹੀ ਖੜਾ, ਮਿੱਠੂ ਉਹੀ ਹੈ ਜਿਹਦਾ ਅਠਾਰਾਂ ਹਜ਼ਾਰ ਲੱਗੇ ਵੱਜਦੇ ਬਾਬੇ ਲਾਏ ਸੀ ਮੰਡੀ ਵਾਲੇ ਨੇ।
ਓਏ ਉਦੋਂ ਉਦੋਂ ਕੋਈ ਬੱਚੇ ਹੋਣਗੇ ਨਾਲ, ਹੁਣ ਤਾਂ ਕੱਲੀ ਆ।
ਇਹਦੇ ਮਗਰ
ਤੇ ਫਿਰ ਹੁਣ ਤਾਂ ਕੱਲੀ ਆ, ਹੁਣ ਤਾਂ ਕੱਲੀ ਦਾ ਮੁੱਲ ਕਰ।
ਉਹ ਵੀ ਹਿੰਟ ਦਿੱਤਾ ਇਹਨੇ ਤਾਂ ਵੀ ਉਹ ਬੱਕਰੀ ਹੈ ਇਹ, ਐ ਤਾਂ ਨਹੀਂ ਕਿਹਾ ਮੈਂ ਅਠਾਰਾਂ ਦੇ।
ਹਾਂ ਹਾਂ।
ਚੱਲ ਇੱਧਰ।
ਮੰਗ ਕਿੰਨੇ ਮੰਗਦਾ ਫਿਰ?
ਬੋਲੇ ਕਿੰਨੇ
ਗਾਂ ਕੋਈ ਪੰਜ ਚਾਰ ਸੌ ਹੀ ਹੁੰਦਾ ਕੋਈ ਆਇਦਾ ਨਹੀਂ ਵੀ ਕਰੋੜ ਬਣਾ ਲੂੰਗਾ ਮੈਂ।
ਬਬਲੀ ਬਬਲੀ ਮੇਰੀ ਗੱਲ ਤਾਂ ਸੁਣ ਲੈ। ਬਬਲੀ ਮੇਰੀ ਗੱਲ ਸੁਣ। ਬਬਲੀ ਮੇਰੀ ਗੱਲ ਸੁਣ ਲੈ ਵੀਰ ਬਣ ਕੇ, ਤੂੰ ਮੇਰਾ ਭਰਾ ਮੈਂ, ਠੀਕ ਹੈ ਨੀ? ਇੱਥੇ ਆ ਦਸ ਹਜ਼ਾਰ ਦਾ ਉਹ ਪਾਠਾ ਉਹਦੇ ਉਹ ਬੈਠੀ ਹੈ।
ਨਹੀਂ ਤੈ ਉਹ ਮੈਂ ਤੇਰੀ ਗੱਲ ਮੈਂ ਤੇਰਾ ਸਹਿਮਤ ਮੇਮਣਾ ਮਹਿੰਗਾ
ਹਾਂ, ਸਾਢੇ ਬਾਰਾਂ ਇਹਦੇ ਥੱਲੇ ਪਾਈ ਆ ਦੁੱਧ ਇਹ ਥੱਲੇ ਦੋ ਢਾਈ ਲੀਟਰ ਦੁੱਧ ਹੈ।
ਅੱਛਾ ਹੁਣ ਮਾਨ ਕੀ ਹੈ?
ਜਾਂਦੀ ਆ।
ਮਾਨ ਕੀ ਹੈ?
ਪੰਦਰਾਂ ਸੌ ਕੇ ਛੱਡ ਆਪਣਾ ਸੌਦਾ ਹੋ ਜਾਊਗਾ।
ਮਾਨ ਕੀ ਹੈ?
ਹੋਰ
ਜੇ ਤੁਸੀਂ ਫੇਰ ਉਹੀ ਗੱਲ।
ਮਾਨ ਕੀ ਹੈ?
ਚੱਲ ਤੂੰ ਕਰ ਦੱਸ।
ਨਵੇੜ ਗੱਲ ਨੂੰ, ਇੰਨਾ ਟਾਈਮ ਨਾ ਲਾ।
ਹੋਰ ਵੀਡੀਓ ਚੌਦਾਂ ਹੀ ਦਊਂਗਾ।
ਆ ਫੜ ਯਾਰ, ਆ ਫੜ ਲਾ, ਉਧਰ ਲੈ ਫੜ ਕੇ।
ਨਹੀਂ ਇਹਨਾਂ ਨੇ
ਉਹ ਫੜ ਲੈ, ਤੈਨੂੰ ਕਹਦਾ ਨਹੀਂ ਧੱਕਾ ਬਸ ਗਿਆਰਾਂ ਹਜ਼ਾਰ ਦੀ ਆ, ਲੈ ਜਾ।
ਨਾ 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 ਨਾ।
ਚੱਲ ਪਰਾਂ ਜਰਾ ਐ ਨਾ ਜਾ ਐਮਸੀ ਐ ਨਾ ਕਰ।
ਨਹੀਂ ਨਹੀਂ ਮੈਂ ਬੱਚਾ ਹੁਣ ਮੈਨੂੰ ਲੈ ਜਾ ਨਾਲ।
ਕੋਈ ਕੋਈ ਬੱਚਾ ਵੀ ਦੇ ਨਾਲ। ਚੱਲ ਤੂੰ ਚੱਲ, ਆ ਜਾ, ਤੂੰ ਆ ਜਾ, ਚੱਲ ਇਹਨੂੰ ਵੀ ਲੈ ਜਾ ਨਾਲ ਭਾਈ।
ਨਾਲੇ ਮੈਂ ਲੋਕਾਂ ਦੀ ਸੇਵਾ ਕਰਾਂ।
ਬਸ ਠੀਕ ਆ, ਨਾਲੇ ਇਹਨੂੰ
ਸੇਵਾ ਤਾਂ ਕਿਹੜੀ ਮੇਰੇ ਕੋਲ ਪੰਜਾਹ ਕੁ ਭੇਡਾਂ ਆਈਆਂ।
ਹਾਂ।
ਬਸ ਬਸ।
ਭੇਡਾਂ ਕੋਈ ਗੱਲ ਨਹੀਂ, ਮੈਂ ਬੰਦਿਆਂ ਦੀ ਸੇਵਾ ਕਰਦਾ, ਭੇਡਾਂ ਹੀ ਕਰੀ ਜਾਊ।
ਚੱਲ ਭਾਈ ਇਹਨੂੰ ਗਿਆਰਾਂ ਹਜ਼ਾਰ ਰੁਪਇਆ ਦੇ ਦੇ।
ਉਹ ਨਹੀਂ ਨਹੀਂ ਬਾਈ ਖਾਨ।
ਅੱਛਾ ਉਹ ਫਿਰ ਨਾਲ ਭੇਡਾਂ ਲੈ ਜਾ ਕਰੀ।
ਨਹੀਂ ਮੈਂ ਜਾਉ ਕਿਉਂ ਮੇਰਾ ਮੇਰੇ ਤੇ ਰਹਿਮ ਕਰੋ।
ਤੁਹਾਡਾ ਵੀ ਧੱਕਾ ਚੌਦਾਂ ਵਾਲੀ ਗੱਲ।
ਹਾਂ। ਤੁਸੀਂ ਤਾਂ ਹੁਣ ਉਹੀ ਗੱਲਾਂ ਕਰੀ ਹਾਂ।
ਨੇੜੇ ਲਾਓ ਯਾਰ ਕੰਮ।
ਤੇ ਵੇਚਣੀ ਆ।
ਉਹ ਤਾਂ ਪਤਾ ਹੀ ਹੁਣ ਵਾਰੀ ਇਹ ਤੇਰਾ
ਉਰੇ ਆ ਜਾ।
ਨਹੀਂ ਤੂੰ ਖਾਣਾ ਐ ਨਾ ਕਰਿਆ ਕਰ ਤੇ ਮੇਰੇ ਤੇ ਮੈਨੂੰ ਪਤਾ ਤੂੰ
ਚੱਲ ਕੋਈ ਨਹੀਂ ਫਿਰ।
ਪਤਾ ਜਿੰਨੀ ਵੇਚਣੀ
ਜਿੰਨੇ ਲਾਈਆਂ ਲਾ ਉਹਨੇ ਸਹੀ ਜਾਇਦਾ।
ਲਾ ਫਿਰ ਲਾ ਤੇ ਹੁਣ ਹੁਣ ਜ- ਇਹਨੂੰ ਕ- ਆਕੜ ਗਈਆਂ ਇਹ, ਐਂ ਕਰ ਲੀਆਂ, ਇਹਨੂੰ ਐਂ ਕਰ ਲੈ।
ਮੈਂ ਰੱਸਾ ਇੱਧਰ ਚਲਾ ਕੇ ਮਾਰਨਾ।
ਚੱਲ ਆ ਜਾ ਯਾਰ, ਇਹ ਵੀ ਗੱਲ ਸੁਣ, ਐਂ ਨਹੀਂ ਚੱਲਣਾ, ਨਹੀਂ ਐਂ ਚੱਲਣਾ।
ਚਲਾ ਕੇ ਮਾਰਨਾ ਰੱਸਾ।
ਨਹੀਂ ਬਾਬੂ, ਕੋਈ
ਗੱਲ ਸੁਣ, ਚਲੋ ਸੌਦਾ ਸੌਦਾ ਘੱਟ ਵੱਧ ਲਾਉਣੇ ਪੈਂਦੇ ਆ, ਸੁਣ, ਘੱਟ ਵੱਧ ਲਾਉਣੇ ਪੈਂਦੇ ਆਗੇ ਵੀ ਕੀ ਪਤਾ ਵੇਚਣ ਵਾਲਾ ਕਿੱਥੇ ਆ ਜੇ, ਪਰ ਆਪਾਂ ਤੈਨੂੰ ਵੀ ਨਹੀਂ ਆਓ ਕਰਦੇ। ਬੱਚੇ ਮਰ ਗਏ ਜਾਂ ਭਾਈ ਰੁਪਏ ਬਾਰਾਂ ਹਜ਼ਾਰ ਲੈ।
ਨਹੀਂ ਬਾਰਾਂ ਨਹੀਂ।
ਚੱਲ ਹੁਣ ਤੂੰ ਫੜ ਯਾਰ।
ਯਾਰ ਹੁਣ ਤਾਂ ਮੈਂ
ਭੱਜ ਗਿਆ ਖਾਣਾ, ਭੱਜ ਗਿਆ ਖਾਣਾ।
ਹੁਣ ਜਾਇਜ਼
ਉਹ ਮੇਰੀ ਆਪ ਮਹਿੰਗੀ ਆਈ ਹੋਈ ਹੈ।
ਨਹੀਂ ਨਹੀਂ ਕੱਪੜ ਨਹੀਂ।
ਉਹ ਮਹਿੰਗੀ ਆਈ ਹੋਈ ਹੈ।
ਉਹ ਦੇ ਦੇ, ਉਹ ਦੇ ਦੇ ਐਮਸੀ।
ਖਾਲੀ ਆ।
ਮੇਰੀ ਗੱਲ ਤਾਂ ਸੁਣ।
ਇਹ ਫੜੋ ਆ ਕੇ।
ਮੈਂ ਵੀ ਹਜ਼ਾਰ ਪੰਜ ਸੌ ਲੈਣਾ, ਤੇਲ ਫੂਕ ਹਜ਼ਾਰ ਦਾ। ਨਹੀਂ, ਮੈਂ ਚੌਦਾਂ ਹਜ਼ਾਰ ਬਬਲੀ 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 ਕਮਾ ਦੇ ਜੀ ਸਰ ਕਿ ਮੈਂ ਕਹਿੰਦਾ ਵਾਧਾ ਦੇ, ਪਰ ਮੇਰੀ ਮਹਿੰਗੀ ਆਈ ਹੋਈ ਹੈ, ਠੀਕ ਹੈ? ਨਹੀਂ ਮੈਂ ਬੱਕਰੀ ਨੂੰ ਦੇ ਦਿੰਦਾ, ਮੇਰੀ ਮੈਂ ਮੈਂ ਵੀ ਹੁਣ ਹਜ਼ਾਰ
ਮੈਂ ਵੀ ਮੰਡੀ ਦਾ ਕਰਕੇ ਲਈ ਆ ਨਾ, ਮੈਂ ਏਡੀ ਕੁ ਬੱਕਰੀ ਕਿਤੇ ਲੈਤੀ ਨਹੀਂ ਸੀ।
ਉਹ ਤਾਂ ਵੱਜ ਗਈ ਉਧਰ।
ਚੋਏਗਾ ਨਾ ਫਿਰ ਚੋਏਗਾ ਤੂੰ।
ਉਹ ਤਾਂ ਵੱਜ ਗਈ ਉਧਰ।
ਜਾਣ ਕੀ ਪਤਾ ਤਾਇਆ ਕਿਹੜਾ
ਵੱਜ ਗਈ ਉਹ ਤਾਂ ਉਧਰ, ਉਹ ਤਾਂ ਵੱਜ ਗਈ ਉਧਰ, ਉਹ ਤਾਂ ਵੱਜ ਗਈ।
ਉਹ ਨਹੀਂ ਮੈਂ
ਜੇ ਇਹਨੂੰ ਤੂੰ ਮਨਸੂਰੀ ਨਹੀਂ ਮੰਨਦਾ ਤਾਂ ਭਾਈ ਤੇਰੀ ਮਰਜ਼ੀ ਆ।
ਨਹੀਂ, ਕੋਈ ਗੱਲ ਨਹੀਂ।
ਹਾਂ, ਬੱਚੇ ਹੁੰਦੇ ਨਾਲ ਤੇਰੇ ਫਿਰ ਤੈਨੂੰ ਹੋ ਜਾ ਹਿਸਾਬ ਦਿੰਦੇ। ਹੁਣ ਕੱਲੀ ਆ ਵਿਚਾਰੀ।
ਅਠਾਰਾਂ ਹਜ਼ਾਰ ਲੱਗਿਆ ਇਹਨੂੰ, ਆ ਮੂੰਹ ਤੇ ਖੜਾ।
ਉਹਦੇ ਬੱਚੇ
ਹਾਂ, ਬੱਚਾ ਤਿੰਨ ਹਜ਼ਾਰ ਦਾ
ਤੈਨੂੰ ਉੱਥੇ ਨਹੀਂ ਮੰਡੀ ਚ ਉੱਥੇ ਗਿਆ ਨਾ ਮਿਲ ਜਾ।
ਮਹੀਨੇ ਦਾ ਤਿੰਨ ਹਜ਼ਾਰ ਦਾ ਦੁੱਧ ਹੈ ਥੱਲੇ।
ਤਾਇਆ ਮਿਲ ਜਾ, ਕੀ ਪਤਾ ਤਾਇਆ ਯਾਰ ਕਿਹਨੂੰ ਚੋਣਾ ਦੁੱਧ ਯਾਰ।
ਯਾਰ ਮੈਂ ਦਊਂ ਜੋ ਕੇ
ਉਹ ਨਹੀਂ, ਉਵੇਂ ਨਹੀਂ, ਮੈਂ ਤਾਂ ਹੁਣ ਨਹੀਂ ਪਤਾ ਮੈਨੂੰ
ਹੁਣ ਤੁਹਾਨੂੰ ਵਧੀਆ ਦੁੱਧ ਹੋਊਗਾ।
ਲੈ ਲਓ।
ਆ ਵੀਰੇ।
ਆ ਬਾਹਲੇ ਥੋੜੀ ਕਹਿੰਦੇ ਆ।
ਉਰੇ ਆ ਜਾ।
ਬਾਹਲੇ ਥੋੜੀ ਮੰਗਦੇ ਆਪਾਂ।
ਉਰੇ ਆ ਜਾ ਵੈਸੇ ਆ ਲੈ ਬੈਠੋ, ਆ ਬਹਿ ਜਾ। ਹੋਰ ਕਰੋ। ਕੋਈ ਤੈਨੂੰ ਛੋੜ ਨਹੀਂ ਮਿਲਣੀ। ਕਿੱਧਰ ਗਿਆ ਬਬਲੀ?
ਤੋੜ ਤਾਂ ਕਰਾਉਂਗਾ।
ਨਾ, ਕੋਈ ਛੋੜ ਨਹੀਂ ਮਿਲਣੀ। ਲਿਖਾਈ ਤੇਰੀ ਹੈ, ਲਿਖਾਈ ਵੀ ਤੇਰੀ ਹੈ।
ਉਹ ਨਹੀਂ ਯਾਰ।
ਨਹੀਂ, ਲਿਖਾਈ ਵੀ ਤੇਰੀ, ਲਿਖਾਈ ਵੀ ਉਹਦੀ ਹੈ।
ਮੈਂ ਲਿਖਾਈ ਤਾਂ ਮੈਂ ਕਰਾ ਦੂੰ।
ਬਾਬਾ ਨਾ ਨਾ, ਬਸ ਲਿਖਾਈ ਤੇਰੀ ਹੈ ਭਾਈ।
ਮੈਂ ਕਰਾ ਦੂੰ ਐ।
ਨਾ ਨਾ, ਲਿਖਾਈ ਤੇਰੀ ਹੈ ਬਸ।
ਕੁਰਸੀ ਕੋਲੇ ਬਬਲੀ।
ਬਸ ਤੇਰਾਂ ਦੇ ਦੇ ਬਸ।
ਨਾ ਨਾ, ਪੰਜ ਪੈਸੇ ਵੀ ਨਹੀਂ ਵਧਣੇ ਹੋਰ। ਨਾ, ਮੈਂ ਪੁੱਛ ਲਿਆ।
ਬਾਈ ਯਾਰ ਠੀਕ ਹੈ।
ਪੁੱਛ ਲਿਆ।
ਬਾਈ ਮੇਰੇ ਪੱਲੇ ਪੈਂਦਾ ਨੇ ਯਾਰ, ਸੱਚ ਨਾਲ ਕਸਮ ਨਾਲ।
ਹੋਰ ਚੋਂ ਕੱਢ ਲਾਂਗੇ ਆਪਾਂ।
ਨਹੀਂ ਹਾਂ, ਪਹਿਲਾਂ ਹੀ ਮੇਰੇ
ਉਹ ਕੋਈ ਨਹੀਂ, ਕਰ ਲਾਂਗੇ ਯਾਰ, ਕੋਈ ਧੱਕਾ ਨਹੀਂ।
ਪਾ ਤੇ ਮੈਂ ਦੇਤੀ ਯਾਰ।
ਬਸ ਠੀਕ ਆ।
ਨਹੀਂ, ਇੱਕ ਮਿੰਟ, ਤੁਸੀਂ ਉਹਦੇ ਕੋਲੇ ਖੜੇ ਮੈਂ ਬੋਲਿਆ?
ਨਹੀਂ ਬੋਲੇ, ਨਹੀਂ ਬੋਲੇ।
ਤੁਸੀਂ ਜਿੰਨੇ ਪਾਈ ਗੋ ਮੈਂ ਕਿਹਾ ਦੇਈ ਚਲੋ। ਕੋਈ ਗੱਲ
ਮੈਂ ਵੀ ਪਾਏ ਆ।
ਮੈਂ ਬੋਲਿਆ ਮੈਂ ਦੱਸ ਤੋਂ ਚੱਲਿਆ, ਇਹ ਬੋਲਿਆ, ਮੈਂ ਬੋਲਿਆ?
ਬਸ ਠੀਕ ਆ ਫਿਰ ਹੁਣ।
ਨਹੀਂ ਬਾਈ, ਬ- ਬੱਕਰੀ ਹੈਗੀ ਨਾ ਇੰਨੇ ਵਾਲੀ।
ਨਹੀਂ ਤਾਂ
ਚੱਲ ਬੱਚਾ ਹੁੰਦਾ ਨਾ, ਆਪਾਂ ਤੈਨੂੰ ਹੋਰ ਵੀ ਕਰ ਦਿੰਦੇ ਕੰਮ।
ਮੇਰੀ ਗੱਲ, ਇੱਕ ਮਿੰਟ, ਮੇਰੀ ਗੱਲ ਹੈ।
ਉਹ ਖੁਸ਼ੀ ਹੈ।
ਨਹੀਂ, ਖੋਜ ਨਹੀਂ, ਮੈਂ ਦੇ- ਮੇਰੀ ਗੱਲ ਤੇਰਾਂ ਹਜ਼ਾਰ ਰੁਪਏ ਦੇ ਦੋ ਬਸ।
ਜਾਂ ਦੋ ਸੌ ਰੁਪਏ ਹੋਰ ਮਿਲ ਜੂਗਾ।
ਫੇਰ ਕੀ ਬਾਬਾ?
ਹੋਰ ਇੰਨਾ ਹੀ ਹੁੰਦਾ ਇਹ 'ਚ ਕਿੰਨਾ ਕੁ ਵੱਡਾ ਹੁਣ ਸੌਦਾ ਇਹ? ਬਾਰਾਂ ਸੌ ਰੁਪਏ।
ਬਸ ਪੰਜ ਸੌ ਦੇ ਦੇ ਬਸ।
ਨਾ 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 ਨਾ।
ਬਸ ਪੰਜ ਸੌ, ਬਸ ਪੰਜ ਸੌ ਰੁਪਏ ਤੇਰੇ ਕਰਕੇ।
ਬਾਰਾਂ ਦੋ ਸੌ ਦਿਖਾਈ ਕਹਿੰਦਾ ਵੀ ਤੇਰੇ ਕੋਲ।
ਜੇ ਮੈਨੂੰ ਜੇ ਮੈਂ ਕਹਿੰਦਾ ਮੈਨੂੰ ਦੰਦ ਖੜੇ ਹੁੰਦੇ ਨਾ, ਮੈਂ ਬਾਈ ਹਜ਼ਾਰ ਦੀ ਲੈ ਕੇ ਵੀ ਸੂ
ਮਹਿੰਗੀ ਲੈ ਕੇ ਦੇਵਾਂ, ਮਹਿੰਗੀ ਲੈ ਕੇ ਦੇਵਾਂਗੇ।
ਉਹ ਬਾਈ ਇਹੀ ਭੈਣ ਤੇ ਚਾਲੀ ਹਜ਼ਾਰ ਦੀ ਸੀ।
ਮੈਂ ਬਾ-
ਚੱਲ ਚੀਂ ਕਰ ਮੀ ਕਰ।
ਹਾਂ, ਦੰਦ ਕਰ ਖੜੇ ਹੁੰਦੇ ਚਾਲੀ ਹਜ਼ਾਰ ਦੀ।
ਹੋ ਗਿਆ, ਹੋ ਗਿਆ, ਹੋ ਮੇਰੀ ਗੱਲ ਸੁਣਨਾ, ਵੱਧ ਨਾ ਘੱਟ ਨਾ, ਪੂਰੀ ਇੱਕੋ ਗੱਲ ਹੈ, ਚੌਦਾਂ ਦੀ ਹੋ ਬਸ ਨਾ ਤੂੰ ਬੋਲੀ ਨਾ ਹੁਣ।
ਬਸ ਬਸ ਬਸ
ਚੁੱਪ ਕਰ ਕਰ ਮੈਂ।
ਉਹ ਪੰਦਰਾਂ ਹੀ ਠੀਕ ਹੈ, ਪੰਦਰਾਂ।
ਬਸ ਬਸ, ਤਾੜੀਆਂ ਵੱਜ ਗਈਆਂ। ਥਾਪੀ ਮਾਰਦੀ ਫਿਰ ਬੱਕੀ ਹੋ।
ਥਾਪੀ ਮਾਰ ਦੇ।
ਚੱਲ ਲਿਖਾਈ ਭਰਾ, ਲਿਖਾਈ ਭਰਾ।
ਰੋਕ ਲੱਗੇ ਹੋਵੇ।
ਹਾਂ, ਉਹ ਨਹੀਂ, ਪੰਦਰਾਂ ਦੀ ਮੈਂ ਤਾਂ ਕਿਹਾ ਨਹੀਂ ਬਾਈ ਨੂੰ।
ਕਿਹੜੀ ਬੱਕਰੀ ਲੈ ਆਈ ਉਹ ਮੜੀ ਯਾਰ?
ਲੇਕਿਨ ਹੋ ਗਿਆ ਅੱਜ ਚਾਲੀ।
ਬੁੱਧੂ, ਕਿਹੜੀ ਬੱਕਰੀ ਆ? ਲਓ ਬਈ, ਕਿੰਨੇ ਦੀ ਹੋ ਗਈ ਇਹ? ਚੌਦਾਂ ਹਜ਼ਾਰ ਦੀ ਹੋ ਗਈ ਬਈ। ਆ ਬੱਕਰੀ ਦੇਖ ਸਕਦੇ ਹੋ ਤੁਸੀਂ।
ਇਹ ਹੋ ਗਈ ਚੌਦਾਂ ਹਜ਼ਾਰ ਦੀ।
ਲਾਈ ਬੰਨੇ ਨੇ ਫੜਾ ਜਗੀਰਾ।
ਬੁੱਧੂ ਮਰੀ ਲਿਆ ਦੀਆਂ।
ਉਹ ਜਾਨ ਜਾਨ ਬੱਕਰੀ।
ਆ ਮੇਮਣਾ ਲੈ ਜਾ।